ਜੀ।
ਕਨੇਡਾ ਛੱਡ ਕੇ ਇੱਥੇ ਆਏ ਹੋਏ ਆ।
ਅੱਛਾ ਅੱਛਾ, ਕਨੇਡਾ ਪੱਕੇ ਤੌਰ ਤੇ ਛੱਡਤਾ ਇਹ ਘੋੜੀਆਂ ਕਰਕੇ ਹੀ?
ਹਾਂਜੀ ਹਾਂਜੀ, ਪੱਕੇ ਤੌਰ ਤੇ। ਹਾਂਜੀ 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 ਹਾਂਜੀ, ਵਿਦ ਵਿਦ ਫੈਮਿਲੀ ਇੱਥੇ ਆ ਜੀ।
ਕਿਆ ਬਾਤ ਆ ਬਾਈ। ਅੱਛਾ ਜੀ,
ਬੱਚੇ ਵੀ ਇੱਥੇ ਆ, ਡੈਡੀ ਵੀ ਇੱਥੇ ਆ, ਮੰਮੀ ਵੀ ਇੱਥੇ, ਸਾਰੇ ਇੱਥੇ ਆ।
ਓਕੇ।
ਹਾਂਜੀ, ਵਾਪਸ ਕੋਈ ਨਹੀਂ ਗਿਆ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ।
ਅੱਛਾ, ਜਦੋਂ ਤੋਂ ਘੋੜੀਆਂ ਦਾ ਕੰਮ ਸ਼ੁਰੂ ਕਰਤਾ ਤੇ ਬਾਈ ਫਿਰ ਉੱਥੋਂ ਦਾ ਤੇ ਹੁਣ ਇੱਥੋਂ ਦੀ ਇਸ ਲਾਈਫ ਦਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਬਹੁਤ ਫਰਕ ਹੈ ਵੀਰੇ।
ਹਾਂ
ਉੱਥੇ ਸਵੇਰੇ ਉੱਠ ਕੇ ਕੰਮ ਤੇ ਜਾਂਦੇ ਸੀ ਤੇ ਇੱਥੇ ਉੱਠ ਕੇ ਜਾਨਵਰਾਂ 'ਚ ਗੇੜਾ ਮਾਰ ਕੇ ਦਸ ਮਿੰਟ ਫੇਰ ਵੀ ਜਾ ਕੇ ਕਹੀਦਾ ਕੋਈ ਗੱਲ ਨਹੀਂ, ਪੈ ਜਾ ਯਾਰ, ਕੋਈ ਚੱਕਰ ਨਹੀਂ।
ਹਾਂਜੀ, ਹਾਂ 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 ਹਾਂ, ਪੰਜਾਬ ਹੀ ਆ ਬਾਈ, ਇਹ ਤਾਂ ਹੈ ਬਾਈ, ਨਹੀਂ ਮਿਲਣਾ, ਸਹੀ ਗੱਲ।
ਪੰਜਾਬ ਤਾਂ ਪੰਜਾਬ ਹੀ ਆ, ਇਹ ਤਾਂ ਮਿਲਣਾ ਹੀ ਨਹੀਂ ਗਾ ਕਿਤੇ। ਹਾਂਜੀ।
ਤੇ ਐਕਸਪੀਰੀਅੰਸ ਕਿਵੇਂ ਰਿਹਾ ਫਿਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ?
ਹੁਣ ਤੱਕਰ ਵੀਰੇ ਇਸ ਚੀਜ਼ ਦੇਖੀ ਆ ਕਿ ਜਿਹੜਾ ਕੋਈ ਵੀ ਮਾਂ ਪਿਓ ਨਹੀਂ ਉਹ ਕੁਛ ਸਿਖਾ ਸਕਦੇ ਜੋ ਘੋੜੇ ਘੋੜਿਆਂ ਵਾਲੇ ਸਿਖਾ ਦਿੰਦੇ ਆ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕਿ ਉਹ ਗੱਲ ਆਪਾਂ ਅਕਸਰ ਹੀ ਹਰ ਇੱਕ ਬੰਦੇ ਵੈਸੇ ਕਰਦਾ ਵਾ ਇਹ ਗੱਲ ਤਾਂ ਵੀ ਯਾਰ ਘਾਟੇ ਵਾਧੇ ਜਦੋਂ ਪੈਣ ਲੱਗ ਪੈਂਦੇ ਆ ਥੋੜਾ ਜਿਹਾ ਜਾਂ ਤਾਂ ਬੰਦਾ ਭੱਜ ਪੈਂਦਾ ਵਾ, ਤੇ ਜੇ ਬੰਦਾ ਥੋੜਾ ਜਿਹਾ ਖੜਾ ਰਹਿੰਦਾ ਤਾਂ ਫਿਰ ਤਰ ਵੀ ਜਾਂਦਾ ਵਾ।
ਹਾਂਜੀ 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 ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਕੀ ਹਾਲ ਨੇ ਸੁਣਿਓ, ਇਸ ਵਕਤ ਆਪਾਂ ਖੜੇ ਆ ਮਾਘੀ ਮੇਲਾ ਮੁਕਤਸਰ, ਮੰਡੀ ਪੂਰੀ ਭਰੀ ਹੋਈ ਆ। ਵੈਸੇ ਅੱਜ ਤਰੀਕ ਤਾਂ ਹੋ ਗਈ ਸਤਾਰਾਂ, ਫਿਰ ਵੀ ਮੰਡੀ ਬਹੁਤ ਸੋਹਣੀ ਭਰੀ ਹੋਈ ਆ। ਇਸ ਵਕਤ ਆਪਾਂ ਖੜੇ ਆ ਅਰਜਨ ਸਟੱਡ ਫਾਰਮ ਲੀਲਾਂ ਵਾਲੀ ਵਾਲੇ ਬਾਈ ਉਹਨਾਂ ਕੋਲੇ, ਬਾਈ ਹਰਮਨ ਕੋਲੇ। ਆਜੋ ਮਿਲਾਉਣੇ ਆ ਬਾਈ ਨਾਲ, ਗੱਲਾਂ ਬਾਤਾਂ ਮਾਰਦੇ ਆ ਤੇ ਬਾਈ ਨੇ ਕਦੋਂ ਕੰਮ ਸ਼ੁਰੂ ਕੀਤਾ, ਕਿਵੇਂ ਸ਼ੁਰੂ ਕੀਤਾ, ਸਾਰੀਆਂ ਗੱਲਾਂ ਹੋਣਗੀਆਂ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ ਹੈ?
ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ।
ਪਹਿਲਾਂ ਤਾਂ ਬਾਈ ਇਹਦੇ ਬਾਰੇ ਦੱਸੀਏ ਆਪਣੇ ਵਛੇਰੀ ਬਾਰੇ।
ਇਹ ਇਹ ਵੀਰੇ ਹੈਗੀ ਇਹਦੀ ਬਾਪ ਹੈਗਾ ਆਲਮਗੀਰ ਤੇ ਮਾਂ ਹੈਗੀ ਇਹਦੀ ਬੁਲੰਦ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ ਬਾਈ?
ਇਹ ਵੀਰੇ ਦੋ ਦੰਦ ਹੋ ਗਈ।
ਦੋ ਦੰਦ ਹੋ ਗਈ।
ਹਾਂਜੀ।
ਤੇ ਕਿੰਨੀ ਆ ਕਰ ਗਈ ਹਾਈਟ ਬਾਈ?
ਹਾਈਟ ਇਹ ਬਾਹਠ ਕਰ ਗਈ।
ਬਾਹਠ ਕਰ ਗਈ ਹੈ, ਹਜੇ ਤਾਂ ਕਰੂਗੀ ਹਾਈਟ ਹੋਰ ਹਨਾ।
ਹਾਂਜੀ। ਹਜੇ ਹਜੇ ਤਾਂ ਹੋਰ ਕਰੂ। ਮਾਂ ਦੀ ਇਹਦੀ ਛਿਆਹਠ ਇੰਚ ਹਾਈਟ ਆ ਜੀ।
ਠੀਕ ਹੈ ਬਾਈ। ਤੇ ਬਾਈ ਜੀ ਆਪਾਂ ਜੇ ਗੱਲ ਕਰਕੇ, ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ ਆਏ ਨੂੰ?
ਮੈਨੂੰ ਆਏ ਨੂੰ ਵੀਰੇ ਛੇ ਸਾਲ ਹੋ ਗਏ। ਇਸੇ ਮਾਘੀ ਮੇਲੇ ਤੇ ਸਟਾਰਟਿੰਗ ਕੀਤੀ ਸੀ।
ਅੱਛਾ, ਇੱਥੋਂ ਲਿਆ ਸੀ ਪਹਿਲਾ ਜਾਨਵਰ?
ਪਹਿਲਾ ਜਾਨਵਰ ਇੱਥੋਂ ਲਿਆ ਸੀ।
ਠੀਕ ਹੈ ਬਾਈ।
ਪਹਿਲਾ ਪਹਿਲੀ ਲਈ ਸੀ ਗਰੜੀ ਚੰਬੀ, ਉੱਥੋਂ ਸਟਾਰਟਿੰਗ ਕੀਤੀ ਸੀ।
ਅੱਛਾ, ਠੀਕ ਹੈ। ਤੇ ਐਕਸਪੀਰੀਅੰਸ ਕਿਵੇਂ ਰਿਹਾ ਫਿਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ?
ਹੁਣ ਤੱਕਰ ਵੀਰੇ ਇਸ ਚੀਜ਼ ਦੇਖੀ ਆ ਕਿ ਜਿਹੜਾ ਕੋਈ ਵੀ ਮਾਂ ਪਿਓ ਨਹੀਂ ਉਹ ਕੁਛ ਸਿਖਾ ਸਕਦੇ ਜੋ ਘੋੜੇ ਘੋੜਿਆਂ ਵਾਲੇ ਸਿਖਾ ਦਿੰਦੇ ਆ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕਿ ਉਹ ਗੱਲ ਆਪਾਂ ਅਕਸਰ ਹੀ ਹਰ ਇੱਕ ਬੰਦੇ ਵੈਸੇ ਕਰਦਾ ਵਾ ਇਹ ਗੱਲ ਤਾਂ ਵੀ ਯਾਰ ਘਾਟੇ ਵਾਧੇ ਜਦੋਂ ਪੈਣ ਲੱਗ ਪੈਂਦੇ ਆ ਥੋੜਾ ਜਿਹਾ ਜਾਂ ਤਾਂ ਬੰਦਾ ਭੱਜ ਪੈਂਦਾ ਵਾ, ਤੇ ਜੇ ਬੰਦਾ ਥੋੜਾ ਜਿਹਾ ਖੜਾ ਰਹਿੰਦਾ ਤਾਂ ਫਿਰ ਤਰ ਵੀ ਜਾਂਦਾ ਵਾ।
ਹਾਂਜੀ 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 ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਇਹ ਬੇਜ਼ੁਬਾਨ ਸਭ ਕੁਝ ਹੀ ਕਰ ਦਿੰਦੇ ਆ ਵੀਰੇ।
ਹਾਂਜੀ,
ਬਾਕੀ ਆਪਦੀ ਰੂਟੀਨ ਨਾ ਛੱਡੋ, ਦਿਲ ਨਾ ਛੱਡੋ, ਹੌਲੀ ਹੌਲੀ ਮਿਹਨਤ ਕਰੀ ਚੱਲੋ, ਆਪਦੀ ਬਰੀਡਿੰਗ ਕਰੋ ਤੇ ਭਾਗ ਆਪੇ ਲੱਗ ਜਾਣੇ।
ਹਾਂ, ਹੂੰ, ਬਿਲਕੁਲ। ਜਿਵੇਂ ਕਹਿ ਲਈਏ ਜੇ ਯਾਰ ਵੀ ਇਹ ਬੇਜਵਾਨ ਇਹ ਤਾਂ ਨਹੀਂ ਧੋਖਾ ਦਿੰਦੇ, ਜਿਹੜੇ ਜਵਾਨ ਵਾਲੇ ਬੰਦੇ ਉਹ ਧੋਖਾ ਦੇ ਜਾਂਦੇ ਆ
ਉਹ ਦੇ ਉਹ ਦੇ ਜਾਂਦੇ ਆ, ਉਹ ਤਾਂ ਨਾਲ ਬਹਿ ਕੇ ਦੇ ਜਾਂਦੇ ਆ ਜੀ।
ਦੇ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਤੁਸੀਂ ਸਿਰਫ ਬਰੀਡ ਤੇ ਕੰਮ ਕਰ ਰਹੇ ਹੋ?
ਮੈਂ ਵੀਰੇ ਬਰੀਡ ਤੇ ਕਰ ਰਿਹਾ, ਕਿਉਂਕਿ ਮੈਨੂੰ ਵਪਾਰ ਦਾ ਨਾ ਕਰਨਾ ਹੀ ਆਉਂਦਾ ਤੇ ਨਾ ਕਰਕੇ ਖੁਸ਼ ਹਾਂ ਮੈਂ।
ਠੀਕ ਹੈ, ਖੁਸ਼ ਹਾਂ। ਹਾਂਜੀ
ਮੇਰੇ ਤੋਂ ਝੂਠ ਜੇ ਨਹੀਂ ਬੋਲੇ ਜਾਂਦੇ ਕਿ ਇਹਦੀ ਬਣਾਤੀ, ਇਹਦੀ ਕਰਤੀ, ਉਹ ਕਰਤੀ।
ਹਾਂਜੀ,
ਜੋ ਆਪਦੀ ਬਰੀਡ ਆ ਉਸੇ ਤੋਂ ਗਾਂਹ ਬੱਚਿਆਂ ਤੋਂ ਗਾਂਹ ਬੱਚੇ, ਝੂਠ ਨਾ ਕੱਲ੍ਹ ਨੂੰ ਕਦੇ ਵੀ ਬੋਲਣਾ ਪਵੇ।
ਠੀਕ ਹੈ, ਹਾਂ ਹਾਂਜੀ ਹਾਂਜੀ,
ਕੰਮ ਥੋੜ੍ਹਾ ਕਰਾਂਗੇ ਕਰਾਂਗੇ ਪਰ ਬਹੁਤ ਸੋਹਣਾ।
ਹੂੰ।
ਤੇ ਇਹ ਬਈ ਸੇਲ ਵਾਸਤੇ ਆ ਹੁਣ?
ਹਾਂਜੀ, ਇਹ ਸੇਲ ਵਾਸਤੇ ਹੁਣ।
ਠੀਕ ਆ। ਇਹ ਇਹਦੋਂ ਗਾਂਹ ਹਜੇ ਅੱਗੇ ਇਹਦਾ ਬੱਚਾ ਲੈਣ ਦਾ ਸੋਚਿਆ ਨਹੀਂ, ਫਿਰ ਸੇਲ ਤੇ ਲਾਤੀ ਇਹ ਕਿਵੇਂ?
ਫਿਰ ਵੀਰੇ ਹੁਣ ਪਿੱਛੇ ਘੋੜੀਆਂ ਕਈ ਸੂਪੀਆਂ, ਉਹਨਾਂ ਦੀਆਂ ਬੱਚੀਆਂ ਆ ਗਈਆਂ, ਫਿਰ ਐਂ ਹੁੰਦਾ ਸਟੈਪ ਬਾਏ ਸਟੈਪ ਕੋਈ ਨਾ ਕੋਈ ਜਾਨਵਰ ਆਪਾਂ ਸੇਲ ਕਰੀ ਚੱਲੀਏ।
ਅੱਛਾ ਜੀ, ਠੀਕ ਹੈ ਬਾਈ। ਹੂੰ, ਤੇ ਇਹਦੀ ਕੀ ਰੱਖੀ ਡਿਮਾਂਡ ਬਾਈ ਜੀ?
ਇਹਦੀ ਸੋਲਾਂ ਕਰਦੇ ਆ ਵੀਰੇ।
ਸੋਲਾਂ ਲੱਖ ਰੁਪਏ ਡਿਮਾਂਡ।
ਹਾਂਜੀ ਹਾਂਜੀ
ਠੀਕ ਆ ਬਾਈ, ਇਹ ਵੀ ਗੱਲ ਵਧੀਆ ਵਾ। ਨਹੀਂ ਕਈ ਬੰਦੇ ਕਹਿੰਦੇ ਯਾਰ ਦੱਸ ਦਿਆਂਗੇ, ਕੋਈ ਨਹੀਂ ਫੋਨ ਤੇ ਕਰ ਲਿਓ। ਉਹ ਜਿਹੜੀ ਰੇਟ ਤੁਸੀਂ ਜਿਵੇਂ ਕਹਿੰਦੇ ਵਪਾਰ ਵਾਲਾ ਆਪਣਾ ਉਵੇਂ ਕੰਮ ਹੈ ਨਹੀਂਗਾ ਸਿੱਧਾ, ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਮੈਂ ਹੈ ਹੀ ਨਹੀਂ ਜੀ, ਆਪਣਾ ਵਪਾਰੀਆਂ ਵਾਲਾ ਤਾਂ ਹਿਸਾਬ ਕਿਤਾਬ ਹੀ ਹੈ ਨਹੀਂ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਆਹ ਵਛੇਰਾ ਵਾ ਕਿ ਕਿੰਨੇ ਉਮਰ ਹੋਊਗੀ ਬਾਈ ਇਹਦੀ?
ਇਹ ਵਛੇਰਾ ਜੀ, ਇਹ ਇਹ ਢਾਈ ਸਾਲ ਦਾ ਹੋ ਗਿਆ।
ਅੱਛਾ ਜੀ, ਤੇ ਇਹਦੀ ਡਿਟੇਲ ਕੀ ਹੈ?
ਹਾਂਜੀ। ਇਹ ਮਾਂ ਇਹਦੀ ਰਤਨਾਕਰ ਦੀ ਆ ਤੇ ਬਾਪ ਇਹਦਾ ਦੇਵਰਾਜ ਰਣੀਆ।
ਅੱਛਾ ਜੀ, ਦੇਵਰਾਜ ਦਾ ਡਾਇਰੈਕਟ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਵੀ ਸੇਲ ਵਾਸਤੇ ਆ।
ਇਹ ਵੀ ਸੇਲ ਵਾਸਤੇ ਆ ਜੀ, ਇਹ ਵੀ ਹੋਮ ਬਰੀਡ ਹੀ ਆਪਣੇ ਘਰ ਦਾ।
ਠੀਕ ਹੈ ਬਾਈ।
ਹਾਂਜੀ,
ਵੀ ਜਿੰਨੇ ਜਾਨਵਰ ਜਿਹੜੇ ਤੁਸੀਂ ਸੇਲ ਕਰਦੇ ਹੋ ਘਰ ਦਾ ਜਾਨਵਰ ਹੀ ਕਰਦੇ ਹੋ?
ਘਰ ਦਾ ਕਰਦੇ ਆ, ਘਰ ਦਾ ਵੀਰੇ।
ਹਾਂ, ਵੀ ਇਹ ਨਹੀਂ ਵੀ ਲੈ ਕੇ
ਨਹੀਂ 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 ਵੀਰੇ, ਉਹ ਸਿਸਟਮ ਹੀ ਹੈ ਨਹੀਂ ਆਪਣਾ।
ਹੈ ਨਹੀਂਗਾ। ਹਾਂ ਹਾਂ ਹਾਂ, ਤੇ
ਹਾਂਜੀ ਹਾਂਜੀ। ਥੋੜ੍ਹਾ ਕਰਾਂਗੇ, ਕਰ ਕਰਾਂਗੇ ਬਹੁਤ ਸੋਹਣਾ।
ਠੀਕ ਹੈ ਬਾਈ। ਇਹਦੀ ਕੀ ਡਿਮਾਂਡ ਰੱਖੀ ਹੈ ਬਾਈ ਜੀ?
ਇਹਦੀ ਦਸ ਕਰਦੇ ਆ ਵੀਰੇ।
ਦਸ ਲੱਖ ਰੁਪਇਆ ਜੀ।
ਹਾਂਜੀ
ਠੀਕ ਹੈ ਬਾਈ। ਤੇ ਇਹ ਘੋੜੀ ਹੈ ਇਹ?
ਹਾਂਜੀ ਹਾਂਜੀ।
ਅੱਛਾ, ਇਹ ਕਿੰਨੀ ਉਮਰ ਦੀ ਹੋ ਗਈ ਬਾਈ?
ਇਹ ਹੈਗੀ ਆ ਵੀਰੇ ਅੱਠ ਨੌ ਸਾਲ ਦੀ।
ਅੱਠ ਨੌ ਸਾਲ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਤਾਂ ਫਿਰ ਤੁਸੀਂ ਲਈ ਹੋਊਗੀ ਹੈ ਨਾ?
ਇਹ ਲਈ ਸੀਗੀ, ਇਹਦੇ ਦੋ ਬੱਚੇ ਆਪਣੇ ਕੋਲੇ ਹੈਗੇ ਆ ਜੀ।
ਅੱਛਾ ਜੀ,
ਹਾਂਜੀ, ਉਹ ਮੈਂ ਸੇਲ ਕੀਤੇ ਆ, ਦੋ ਬਛੇਰੀਆਂ ਸੇਲ ਕਰਤੀਆਂ ਇਹਦੀਆਂ। ਹੁਣ ਇਹ ਆਪਣੇ ਸ਼ਾ ਸਰਖਾਬ ਤੋਂ ਗੱਭਣ ਆ ਜੀ, ਬਾਬਾ ਜੀ ਵਾਲੇ ਤੋਂ।
ਅੱਛਾ ਜੀ, ਠੀਕ ਹੈ ਬਾਈ। ਠੀਕ ਹੈ ਜੀ। ਇਹ ਵੀ ਹੁਣ ਸੇਲ ਕਰਨੀ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਇਹਦੀ ਡਿਮਾਂਡ ਕੀ ਹੈ?
ਇਹਦੀ ਡਿਮਾਂਡ ਵੀਰੇ ਪੰਦਰਾਂ ਕਰਦੇ ਆ।
ਪੰਦਰਾਂ ਲੱਖ ਰੁਪਏ ਡਿਮਾਂਡ ਹੈ ਜੀ।
ਹਾਂਜੀ ਹਾਂਜੀ।
ਸਹੀ ਹੈ ਜੀ। ਤੇ ਇਹ ਇਹਦੇ ਹੁਣ ਬੱਚਾ ਆਪਦੇ ਘਰੇ ਵੀ ਹੈਗਾ ਆਪਣੇ ਕੋਲੇ ਕਿ ਜਾਂ ਸੇਲ ਕਰਤੇ ਸਾਰੇ?
ਨਹੀਂ, ਉਹ ਸੇਲ ਕਰਤੇ ਸੀਗੇ ਵੀਰੇ।
ਠੀਕ ਹੈ ਬਾਈ।
ਹਾਂਜੀ ਹਾਂਜੀ। ਇਹਦੇ ਹੁਣ ਇਹ ਸਰਖਾਬ ਤੋਂ ਢਾਈ ਮਹੀਨਿਆਂ ਦੀ ਚੈੱਕ ਪਾਸ ਹੈ।
ਠੀਕ ਹੈ ਜੀ। ਤੇ ਆਪਦੇ ਇਹ ਕਿੱਧਰੋਂ ਇਹ ਇਹਦਾ ਪਤਾ?
ਇਹ ਇਹ ਆਪਣੇ ਹੈਗੀ ਹੈ ਜੀ ਰਾਜਸ਼ੇਖਰੇ ਵਾਲੇ ਦਾ ਜਿਹੜਾ ਰਵੀ ਘੋੜਾ, ਉਹਦੀ ਹੈ ਜੀ।
ਠੀਕ ਹੈ ਬਾਈ।
ਆਪਾਂ ਖਰੀਦੀ ਸੀ ਇਹ।
ਅੱਛਾ ਜੀ, ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੇ ਬ- ਬਾਈ ਜਿਹੜੇ ਹੁਣ ਆਪਣੇ ਕੋਲੇ ਘਰੇ ਜਾਨਵਰ ਹੋਰ ਜਿਹੜੇ ਹੈਗੇ ਆ, ਉਹ ਕਿਹੜੇ ਕਿਹੜੇ ਘੋੜਿਆਂ ਦੇ ਰੱਖੇ ਹੋਏ ਆ ਹੁਣ?
ਹਾਂਜੀ ਹਾਂਜੀ। ਵੀਰੇ ਪੈਲਸ ਲਾਈਨ ਦੇ ਵੀ ਹੈਗੀ ਆ, ਕੋਕਰੀ ਵਾਲੇ ਘੋ ਵੱਡੇ ਘੋੜੇ ਦੀਆਂ ਵੀ ਘੋੜੀਆਂ ਹੈਗੀਆਂ, ਅਤੇ ਆਪਣੀਆਂ ਸ਼ਾਨ ਦੀਆਂ ਵੀ ਹੈਗੀਆਂ, ਕਾਂਟੇ ਕਾਂਟੇ ਦੀਆਂ ਵੀ ਘੋੜੀਆਂ ਹੈਗੀਆਂ, ਅਤੇ ਗਾਂਹ ਬਰੀਡਿੰਗ ਵੀ ਚੰਗੀ ਕਰ ਰਹੇ ਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਸ਼ਾਹਬਾਜ਼ ਦੇ ਬੱਚੇ ਵੀ ਹੈਗੇ ਆ।
ਅੱਛਾ ਜੀ, ਅੱਛਾ, ਠੀਕ ਹੈ।
ਹਾਂਜੀ, ਅਤੇ ਮਰਿਤੇ ਜੇ ਘੋੜਾ ਜਿਹੜਾ ਗੁਜਰਾਤ 'ਚ, ਉਹਦੀ ਬੱਚੀ ਵੀ ਹੁਣ ਮੈਂ ਘੋੜੀ ਖਰੀਦ ਕੇ ਲੈ ਕੇ ਆਇਆ, ਬਹੁਤ ਸੋਹਣੀ ਆ ਜੀ।
ਹਾਂਜੀ, ਅੱਛਾ ਜੀ, ਉਧਰੋਂ।
ਹਾਂਜੀ, ਉੱਧਰੋਂ ਲੈ ਕੇ ਆਇਆ, ਬਹੁਤ ਚੰਗੀ ਘੋੜੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਧਰ ਉਧਰਲਾ ਐਕਸਪੀਰੀਅੰਸ ਕਿਵੇਂ ਰਿਹਾ ਗੁਜਰਾਤ ਵਾਲ ਦਾ?
ਆਪਣੇ ਲੋਕਾਂ ਨਾਲੋਂ ਬੈਸਟ ਆ ਜੀ।
ਬੈਸਟ ਹੈ।
ਹਾਂਜੀ ਹਾਂਜੀ।
ਅੱਛਾ ਜੀ,
ਜਿਹੜਾ ਜ- ਜਾਨਵਰ ਆਪਣੇ ਤਾਂ ਜੀ ਸਮਝੋ ਬਾਹਰ ਆ ਕਹਾਣੀਆਂ, ਜਦੋਂ ਰੇਟ ਮੰਗਦੇ ਆ ਤੇ ਡਰਾਈ ਦਿੰਦੇ ਆ ਗਾਂਹਲੇ ਬੰਦੇ ਨੂੰ।
ਡਰਾ ਦਿੰਦੇ ਆ।
ਹਾਂਜੀ, ਪਰ ਉਹ ਲੋਕਾਂ ਦਾ ਇਵੇਂ ਨਹੀਂ, ਉਹ ਵਧੀਆ ਵਪਾਰ ਕਰਦੇ ਆ ਜੀ, ਡੀਲ ਵੀ ਵਧੀਆ ਕਰਦੇ।
ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ।
ਆਪਣੇ ਤਾਂ ਇੱਥੇ ਮੈਂ ਤਾਂ ਇਹ ਦੇਖਿਆ ਕਿ ਜੇ ਨਵਾਂ ਬੰਦਾ ਆ ਜਾਂਦਾ, ਉਹਦੇ ਚੰਮ ਲਾਉਣ ਨੂੰ ਹੀ ਤਿਆਰ ਹੋ ਜਾਂਦੇ ਆ, ਉਹ ਕੰਮ ਹੈ ਨਹੀਂ ਉਹ ਲੋਕਾਂ ਦਾ।
ਹੂੰ ਹੂੰ ਹੂੰ। ਬਈ ਤੁਸੀਂ ਆਪਦੇ ਐਕਸਪੀਰੀਅੰਸ ਇੰਨੇ ਟਾਈਮ ਦੇ ਵਿੱਚ ਜਿਹੜਾ ਤੁਸੀਂ ਇਸ ਲਾਈਨ 'ਚ ਪਏ ਆ, ਜਿਹੜੇ ਨਵੇਂ ਬੰਦੇ ਪੈਂਦੇ ਆ, ਕੀ ਕਿਹੜੇ ਪਾਸੇ ਜਾਣ, ਕੀ ਸੋਚ ਕੇ ਕਿਵੇਂ ਚੱਲਣ ਉਹ?
ਹਾਂਜੀ ਹਾਂਜੀ। ਉਹ ਵੀਰੇ ਸੋਚੋ, ਉਹਨਾਂ ਦੀ ਸੋਚ, ਮੈਂ ਤਾਂ ਇਹ ਕਹਿੰਦਾ ਕਿ ਤੁਸੀਂ ਘੋੜੀ ਲੈਣੀ ਆ ਜਾਂ ਬਸ਼ੇਰੀ ਲੈਣੀ ਆ, ਤੁਸੀਂ ਡੀ ਐਨ ਏ ਵਾਲੀ ਲਓ, ਦੂਜੀ ਤੋਂ ਸਟਾਰਟਿੰਗ ਕਰੋ ਹੀ ਨਾ, ਦੋ ਚਿੱਤੀ 'ਚ ਰਹੋ ਹੀ ਨਾ ਕਿ ਡੀ ਐਨ ਏ ਬੱਚਾ ਹੋਊਗਾ, ਬਸ਼ੇਰੀ ਹੋਊਗੀ, ਤੁਹਾਨੂੰ ਘਾਟਾ ਪੈਣ ਦਾ ਕੋਈ ਡਰ ਨਹੀਂਗਾ।
ਹਾਂਜੀ। ਹਾਂ। ਹੂੰ।
ਜੇ ਉਹ ਤੁਹਾਨੂੰ ਮਹਿੰਗੀ ਵੀ ਮਿਲ ਜੂ, ਉਹ ਆਪਦੇ ਬੱਚੇ 'ਚ ਪੂਰਾ ਕਰ ਜੂਗੀ, ਕਿ ਤੁਹਾਡਾ ਨੁਕਸਾਨ ਨਹੀਂ ਹੋਊਗਾ।
ਬਿਲਕੁਲ ਜੀ। ਬੱਚੇ 'ਚ ਪੂਰਾ ਕਰ ਜੂ। ਹਾਂ।
ਜਿਹੜੀ ਹੁਣ ਘੋੜੀਆਂ ਆਪਾਂ ਸੋਚ ਲੈਂਦੇ ਹਾਂ ਵੱਡੀਆਂ ਲੈ ਲਈਏ, ਆਹ ਘੋੜੇ ਦੀ ਲੈ ਲਈਏ, ਗਲਤ ਨਿਕਲ ਜੇ, ਉੱਥੇ ਆਪਣਾ ਡਿਸੀਜਨ ਗਲਤ ਹੋ ਜਾਂਦਾ ਹੈ।
ਹੂੰ। ਬਿਲਕੁਲ ਬਾਈ, ਸਹੀ ਆ।
ਹਾਂਜੀ ਹਾਂਜੀ
ਹੁਣ ਨਹੀਂ ਕਈ ਬੰਦੇ ਸੋਚ ਲੈਂਦੇ ਯਾਰ ਦੋ ਢਾਈ ਲੱਖ ਰੁਪਈਆ ਲਾ ਕੇ ਕਿਨਾ ਸ਼ੁਰੂ ਜਿਹਾ ਕਰ ਲਈਏ ਕੰਮ ਹਨਾ, ਤੇ ਉਹ ਵੀ ਉੱਥੇ ਫਿਰ ਕੰਮ
ਹਾਂਜੀ। ਉਹ ਉਹ ਵੀਰੇ ਲੈਦ ਮਾੜੇ ਦੀ ਵੀ ਚੱਕਣੀ ਆ, ਲੈਦ ਚੰਗੇ ਦੀ ਵੀ ਚੱਕਣੀ।
ਹਾਂ ਚੰਗੇ ਦੀ ਵੀ ਚੱਕਣੀ ਆ,
ਡੀ ਐਨ ਏ ਲੈ ਲਓ, ਲੈ ਲਓ ਬੱਚਾ ਮਹਿੰਗਾ ਲੈ ਲਓ, ਪਰ ਉਹਨੂੰ ਸੇਵਾ ਕਰੋ ਤੇ ਉਹ ਫਲ ਮਿਲੂਗਾ ਹੀ ਮਿਲੂਗਾ।
ਫਲ ਮਿਲੂਗਾ।
ਹਾਂਜੀ
ਸਹੀ ਆ ਬਾਈ। ਤੇ ਕਿਉਂਕਿ ਇਸ ਕੰਮ ਦੇ ਵਿੱਚ ਜਦੋਂ ਡੀ ਐਨ ਏ ਦਾ ਚਲੋ ਚਲੋ ਇੰਨਾ ਤਾਂ ਹੋ ਜਾਊਗਾ, ਤੁਸੀਂ ਜਿਵੇਂ ਕਿਹਾ ਵੀ ਬੱਚੇ ਦਾ ਹੋ ਜਾਊਗਾ ਨਾ, ਪਰ ਜੇ ਵੇਖੀਏ ਵੈਸੇ ਵੀ ਕੋਈ ਚੰਗੀ ਘੋੜੀ ਵੇਖ ਲਈਏ ਵੀ ਇਹ ਲੈ ਲਈਏ, ਤੇ ਉਹ 'ਚ ਰੇਟ ਦਾ ਬੜਾ ਫਰਕ ਪੈ ਜਾਂਦਾ ਤੇ ਬੰਦਾ ਉੱਥੇ ਹੀ ਭੱਜ ਪੈਂਦਾ ਵਾ।
ਹਾਂਜੀ ਹਾਂਜੀ। ਉਹ ਉਹ 'ਚ ਰੇ ਰੇਟ ਦਾ ਵੀ ਫਰਕ ਪੈ ਜਾਂਦਾ ਇੱਕ ਵੀਰੇ, ਕਲੀਅਰ ਨਹੀਂ ਹੁੰਦਾ ਆਪਾਂ ਨੂੰ ਕਿ ਕਿਹੜੇ ਘੋੜੇ ਦੀ ਹੈ ਕਿਹੜੇ ਦੀ ਨਹੀਂ, ਕਿਉਂਕਿ ਮਰੇ ਹੋਏ ਘੋੜਿਆਂ ਦੇ ਨਾਲ ਲੈ ਲੈ ਕੇ ਦੇਈ ਜਾਂਦੇ ਆ।
ਹੂੰ। ਹਾਂਜੀ ਹਾਂਜੀ। ਹਾਂ, ਮੈਂ ਅੱਗੇ ਪਰਸੋਂ ਚੌਥੇ ਬੈਠੇ ਸੀ ਇੱਥੇ ਮੰਡੀ 'ਚ, ਕਿ ਬੰਦੇ ਦੀ ਗੱਲ ਸੁਣੀ ਆਈ, ਆਂਹਦੇ ਵੀ ਉਹ ਘੋੜੀਆਂ ਲਿਆਉਂਦਾ ਉਮਰ ਵਾਲੀਆਂ, ਤੇ ਘੋੜਿਆਂ ਦੇ ਨਾਮ ਉਹਨਾਂ ਦੇ ਦੱਸਦਾ ਜਿਹੜੇ ਘੋੜੇ ਮਰੇ ਵੇ ਆ, ਨਾ ਉਹਨਾਂ ਦਾ ਕੋਈ ਡੀ ਐਨ ਏ ਆ ਨਾ ਕੁਛ ਹੋਇਆ ਵਾ।
ਹਾਂਜੀ ਹਾਂਜੀ। ਬਿਲਕੁਲ ਵੀਰੇ ਬਿਲਕੁਲ, ਇਹ ਤਾਂ ਹੰਡਰਡ ਪਰਸੈਂਟ ਆ, ਬਹੁਤ ਬੰਦਿਆਂ ਦੇ ਕੰਮ ਐਵੇਂ ਹੀ ਆ।
ਹਾਂ, ਤੇ ਉਹ ਬੜਾ ਵੱਡਾ ਨੁਕਸਾਨ ਉਹ ਕਰੀ ਜਾਂਦੇ ਆ ਇਹ।
ਹਾਂਜੀ ਹਾਂਜੀ। ਉਹ ਵੀਰੇ ਜਿਹੜੇ ਨਵੇਂ ਬੰਦੇ ਦਾ ਸ਼ੌਂਕ ਹੀ ਖਤਮ ਹੋ ਜਾਂਦਾ ਜਦੋਂ ਆਪਾਂ ਉਹਦੇ ਨਾਲ ਰੇਟ ਵੀ ਉਹਨੂੰ ਫੁੱਲ ਲੈ ਲੈਣਾ ਉਹ ਤੋਂ, ਅਤੇ ਜਾਨਵਰ ਵੀ ਨਹੀਂ ਉਹਨੂੰ ਚੰਗਾ ਮਿਲਣਾ, ਅਤੇ ਉਹਦਾ ਨੁਕਸਾਨ ਤਾਂ ਹੋਣਾ ਹੀ ਹੋਣਾ।
ਹਾਂ। ਹੂੰ ਹੂੰ ਹੂੰ। ਹਾਂ,
ਉਹਦਾ ਸ਼ੌਂਕ ਨਵੇਂ ਬੰਦੇ ਦਾ ਮਰਦਾ, ਵੱਧਦਾ ਨਹੀਂ ਗਾ।
ਮਰਦਾ ਵਾ।
ਜੇ ਹਾਂ ਉਹ ਫਰਮ ਵਧੀਆ ਵਾ, ਘਰੋਂ ਸਭ ਕੁਝ ਪਰਮਾਤਮਾ ਨੇ ਦਿੱਤਾ ਹੋਇਆ, ਉਹ ਬੰਦਾ ਤਾਂ ਪੈਰ ਲਾ ਜੂਗਾ।
ਬਿਲਕੁਲ ਬਾਈ। ਹੂੰ
ਜਿਹੜੇ ਬੰਦੇ ਦੀ ਉਨੀ ਕੁ ਪੂੰਜੀ ਆ, ਉਹ ਤਾਂ ਖਤਮ ਹੋ ਜਾਂਦੀ ਕਹਾਣੀ।
ਹੂੰ। ਬਿਲਕੁਲ, ਨਿੱਕਾ ਬੰਦਾ ਤਾਂ ਇਸ 'ਚ ਬਿਜ਼ਨਸ ਦੇ ਤੌਰ ਤੇ ਤਾਂ ਆਵੇ ਨਾ, ਹਨਾ।
ਨਾ ਵੀਰੇ ਨਾ ਨਾ, ਕਿਉਂਕਿ ਜੇ ਤੁਸੀਂ ਕੰਮ ਕਰਨਾ ਵਾ ਸੋਚ ਸਮਝ ਕੇ ਕਰੋ, ਇਹ ਕੰਮ ਉਹ ਜਲਦਬਾਜ਼ੀ ਵਾਲਾ ਨਹੀਂ।
ਹੂੰ ਹੂੰ ਹੂੰ। ਕਿਉਂਕਿ ਤੁਹਾਨੂੰ ਵੀ ਹੁਣ ਇੰਨੇ ਸਾਲਾਂ ਦੇ ਵਿੱਚ ਝੂਠ ਬੜੇ ਵੱਜੇ ਹੋਣੇ ਆ, ਜਿਵੇਂ ਬੱਚਾ ਲੈਣ ਜਾ ਵੜੇ ਜਾਂ ਕੋਈ ਘੋੜੀ ਲੈਣ ਜਾ ਵੜੇ ਵੀ ਫਲਾਨੇ ਘੋੜੇ ਦੀ, ਪਰ ਹੁੰਦੀ ਨਹੀਂ ਕਈ ਵਾਰ।
ਬਿਲਕੁਲ ਵੀਰੇ ਬਿਲਕੁਲ, ਬਾਅਦ 'ਚ ਪਤਾ ਲੱਗਦਾ ਕਿ ਨਹੀਂ ਯਾਰ ਇਹ ਤਾਂ ਇਸ ਘੋੜੇ ਦੀ ਨਹੀਂ, ਇਸ ਘੋੜੇ ਦੀ ਸੀ, ਆਹ ਗੱਲ ਕਹੀ ਗਈ ਆ।
ਹਾਂ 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 ਹਾਂ।
ਔਰ ਮੈਂ ਜਿਹੜੀ ਬੱਚੀ ਦੀ ਰਾਏ, ਵਛੇਰੀਆਂ ਦੀ ਰਾਏ ਦਿੰਦਾ, ਉਹ ਇਸ ਕਰਕੇ ਦਿੰਦਾ ਕਿ ਵਛੇਰੀ ਨਾਲ ਤਾਂ ਇੱਕ ਬਾਈ ਜੀ ਗੱਭਣ ਵਧੀਆ ਹੁੰਦੀ ਆ।
ਹੂੰ
ਕਈ ਵਾਰ ਆਪਾਂ ਘੋੜੀਆਂ ਲੈ ਲੈਂਦੇ ਹਾਂ, ਉਹ ਰਿਪੀਟਰ ਹੋਈਆਂ ਹੁੰਦੀਆਂ, ਕੋਈ ਪ੍ਰੋਬਲਮ ਵਾਲੀਆਂ ਹੁੰਦੀਆਂ, ਉਸ ਕੰਮ 'ਚ ਪਓ ਹੀ ਨਾ।
ਹੂੰ ਹੂੰ ਹੂੰ। ਪਓ ਨਾ, ਸਹੀ।
ਨਵਾਂ ਬੰਦਾ ਤਾਂ ਇਸ ਕੰਮ 'ਚ ਜਮਾਂ ਹੀ ਨਾ ਪਓ। ਜੇ ਲੈ ਘੋੜੀ ਵੀ ਲੈਣੀ ਆ, ਤੁਹਾਡਾ ਮਨ ਕਰਦਾ ਤਾਂ ਉਹਨੂੰ ਗੱਭਣ ਲਓ, ਖਾਲੀ ਨਾ ਲਓ।
ਬਿਲਕੁਲ ਜੀ, ਬਿਲਕੁਲ। ਹੂੰ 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 ਹੂੰ।
ਨਵੇਂ ਬੰਦੇ ਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਦਾ।
ਆਹ ਕਈ ਬੰਦੇ ਕਾਫੀ ਇਹੋ ਜਿਹੇ ਵਪਾਰੀ ਹੈਗੇ ਤਗੜੇ ਜਿਹੜੇ ਵਛੇਰੀਆਂ 'ਤੇ ਕੰਮ ਕਰਦੇ ਆ, ਵਛੇਰੀਆਂ ਲਿਆਉਂਦੇ ਆ, ਫਲਾਨੇ ਦੀ ਆ ਜੀ, ਫਲਾਨੇ ਦੀ ਆ ਨਿੱਕੀ, ਤੇ ਉਹ ਕਹਿਣਗੇ ਤੁਸੀਂ ਵਛੇਰੀ ਤੋਂ ਸ਼ੁਰੂ ਕਰੋ।
ਹਾਂਜੀ ਹਾਂਜੀ ਹਾਂਜੀ
ਉਹ ਮੇਰੇ ਹਿਸਾਬ ਨਾਲ ਬੰਦਾ ਜਮਾਂ ਹੀ ਖਤਮ ਹੋ ਜਾਂਦਾ ਵਾ।
ਹਾਂਜੀ ਹਾਂਜੀ। ਉਹ ਉਹ ਵੀਰੇ ਖਤਮ ਹੋ ਜਾਣਾ, ਕਿਉਂਕਿ ਇੱਕ ਤਾਂ ਘੋੜਿਆਂ ਦਾ ਨਹੀਂ ਪਤਾ ਹੁੰਦਾ, ਠੀਕ ਹੈ ਜੀ।
ਹਾਂ, ਵਛੇਰੀ ਕਿਹਦੀ ਆ, ਹਾਂ ਉਹਦੀ ਕੀ।
ਫਿਰ ਉਹ ਨਵੇਂ ਬੰਦੇ ਨੂੰ ਜੱਜਮੈਂਟ ਇਹ ਨਹੀਂ ਹੁੰਦੀ ਕਿ ਇਹ ਵਛੇਰੀ ਕਿੱਡੀ ਬਣੂਗੀ ਕਿੱਡੀ ਨਹੀਂ ਬਣੂਗੀ, ਉਹ ਤਾਂ ਬਿਲਕੁਲ ਇੱਕ ਨਵਾਂ ਹੁੰਦਾ।
ਹਾਂ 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 ਹਾਂ। ਬਿਲਕੁਲ, ਉਹ ਦੋ ਤਿੰਨ ਸਾਲ ਉਹਨੂੰ ਖਵਾਈ ਜਾਣਾ, ਉਹਨੂੰ ਖਵਾਈ ਜਾਣਾ ਵਾ।
ਹਾਂ, ਉਹ ਖਵਾਈ ਜਾਣਾ, ਉਦੋਂ ਨੂੰ ਜਦੋਂ ਨੂੰ ਉਹਨੂੰ ਗੱਭਣ ਹੋਣਾ, ਉਦੋਂ ਨੂੰ ਉਹਦਾ ਬੰਦਾ ਸੋਚਦਾ ਯਾਰ ਮੈਂ ਤਾਂ ਗਲਤ ਫੈਸਲਾ ਲੈ ਗਿਆ, ਜਦੋਂ ਨੂੰ ਉਹਨੂੰ ਗਿਆਨ ਆਉਂਦਾ ਖੁਦ ਨੂੰ।
ਹਾਂ, ਗਲ ਗਲਤ ਫੈਸਲਾ ਲੈ ਗਿਆ। ਹਾਂ, ਬਿਲਕੁਲ ਬਾਈ।
ਜਿੰਨਾ ਟਾਈਮ ਆਪ ਨੂੰ ਤਜਰਬਾ ਨਹੀਂ, ਉਹਨਾਂ ਟਾਈਮ ਕੁਛ ਨਹੀਂ ਗਾ ਜੀ।
ਹੂੰ ਹੂੰ ਹੂੰ। ਇਹ ਤਾਂ ਉਦੋਂ ਆ ਜਦੋਂ ਕੰਮ ਚੱਲ ਪਿਆ, ਉਦੋਂ ਬਾਅਦ ਵਛੇਰੀ ਖਰੀਦ ਕੇ ਆਪ ਤਿਆਰ ਕਰਨੀ ਆ ਜਾਂ ਆਪਦੀ ਤਿਆਰ ਕਰਨੀ ਆ।
ਫੇ ਫੇਰ ਤਾਂ ਵੀਰੇ, ਫੇਰ ਤਾਂ ਜੇ ਆਪਾਂ ਫੇਰ ਵੀ ਠੱਗੇ ਜਾ ਰਹੇ ਹਾਂ, ਫਿਰ ਤਾਂ ਆਪਾਂ ਭੋਲੇ ਹੀ ਕਹਿ ਸਕਦੇ ਹਾਂ ਕਿ ਇਹ ਤਾਂ ਨਹੀਂ ਕਿ ਤਜਰਬੇ ਨਾਲ ਬੰਦਾ ਸਿੱਖੂ ਨਾ, ਸਿੱਖ ਜਾਂਦਾ ਵੀਰੇ, ਹਰੇਕ ਬੰਦਾ ਸਿੱਖ ਜਾਂਦਾ ਜਦੋਂ ਜਿਹੜੇ ਕੰਮ 'ਚ ਪੈਂਦਾ।
ਭੋਲੇ ਹੀ ਕਹਿ ਸਕਦੇ, ਸਹੀ। ਹਾਂ, ਸਿੱਖ। ਹਾਂਜੀ। ਤੁ- ਤੁਸੀਂ ਫਿਰ ਤੁਹਾਨੂੰ ਇਹ ਸ਼ੌਂਕ ਸੀ ਜਾਂ ਕੀ ਕਾਰਨ ਤੁਸੀਂ ਇਸ ਲਾਈਨ 'ਚ ਆਏ?
ਮੈਂ ਮੈਨੂੰ ਵੀਰੇ ਸ਼ੌਂਕ ਸੀਗਾ, ਹਾਂ, ਕਿਉਂਕਿ ਮੈਨੂੰ ਦੋ ਹਜ਼ਾਰ ਪੰਜ ਤੋਂ ਮੇਰੇ ਨਾਨਕੇ ਵੀ ਘੋੜੀਆਂ ਵਾਲੇ ਆ।
ਅੱਛਾ। ਹਾਂਜੀ।
ਮੈਂ ਮੇਰੇ ਨਾਨਕੇ ਆਪਣੇ ਗਿੱਲ ਹਰਦੀਪ ਕੇ ਆ, ਕੁੱਕਰੀ ਵਾਲੇ, ਉਹ ਵੀ ਘੋੜੀਆਂ ਰੱਖਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਸ਼ੌਂਕ ਪਹਿਲਾਂ ਤੋਂ ਹੀ ਸੀ ਅਤੇ ਪਹਿਲਾਂ ਡੈਡੀ ਲੈਣ ਨਹੀਂ ਦਿੰਦੇ ਸੀ, ਅਤੇ ਜਦੋਂ ਆਪਦੇ ਹੱਥ ਕਮਾਨ ਆਈ ਫਿਰ ਹੌਲੀ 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 ਇੱਕ ਇੱਕ ਦੋ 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 ਕਰਦੇ ਕਰਦੇ ਇਸ ਪਾਸੇ ਨੂੰ ਆ ਗਏ।
ਹਾਂਜੀ। ਅੱਛਾ ਅੱਛਾ। ਹਾਂ।
ਵੈਸੇ ਮੈਂ ਪਹਿਲਾਂ ਕਨੇਡਾ 'ਚ ਸੀਗਾ, ਕਨੇਡਾ ਛੱਡ ਕੇ ਇੱਥੇ ਆਇਆ ਹੋਇਆ।
ਠੀਕ ਹੈ ਬਾਈ। ਅੱਛਾ ਜੀ। ਅੱਛਾ ਅੱਛਾ, ਕਨੇਡਾ ਪੱਕੇ ਤੌਰ ਤੇ ਛੱਡਤਾ ਇਹ ਘੋੜੀਆਂ ਕਰਕੇ ਹੀ?
ਹਾਂਜੀ ਹਾਂਜੀ, ਪੱਕੇ ਤੌਰ 'ਤੇ। ਹਾਂਜੀ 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 ਹਾਂਜੀ, ਵਿਦ ਵਿਦ ਫੈਮਿਲੀ ਇੱਥੇ ਆ ਜੀ, ਬੱਚੇ ਵੀ ਇੱਥੇ ਆ, ਡੈਡੀ ਵੀ ਇੱਥੇ ਆ, ਮੰਮੀ ਵੀ ਇੱਥੇ, ਸਾਰੇ ਇੱਥੇ ਆ।
ਕਿਆ ਬਾਤ ਹੈ ਬਾਈ। ਅੱਛਾ ਜੀ। ਓਕੇ।
ਹਾਂਜੀ, ਵਾਪਸ ਕੋਈ ਨਹੀਂ ਗਿਆ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ।
ਅੱਛਾ, ਜਦੋਂ ਤੋਂ ਘੋੜੀਆਂ ਦਾ ਕੰਮ ਸ਼ੁਰੂ ਕਰਤਾ।
ਹਾਂਜੀ ਹਾਂਜੀ ਹਾਂਜੀ, ਉਦੋਂ ਦੇ ਇੱਥੇ ਹੀ ਆ ਜੀ।
ਠੀਕ ਹੈ। ਠੀਕ ਹੈ।
ਜ਼ਿਆਦਾ ਮੈਨੂੰ ਮੈਂ ਵਪਾਰ ਦਾ ਨਹੀਂ ਕੀਤਾ ਜੀ, ਮੈਨੂੰ ਤਾਂ ਹੋਮ ਬਰੀਡ ਦਾ ਸ਼ੌਂਕ ਆ ਕਿ ਜਿੰਨੇ ਬੱਚੇ ਆਪਦੇ ਹੋਣ ਅਤੇ ਉਹਨਾਂ ਨੂੰ ਆਪਾਂ ਹੋਮ ਬਰੀਡ ਕਰੀਏ, ਬੈਸਟ ਰੱਖੀਏ, ਥੋੜ੍ਹਾ ਜਿਹਾ ਲੱਗਦਾ ਉਹਨੂੰ ਸੇਲ ਕਰ ਦਈਏ, ਜੇ ਮਗਰ ਬੱਚੇ ਆਈ ਜਾਂਦੇ ਆ, ਉਹ ਥੋੜ੍ਹਾ ਕਰ ਲਓ, ਵਧੀਆ ਕਰ ਲਓ ਕੰਮ।
ਹਾਂਜੀ। ਹਾਂ ਹਾਂ ਹੂੰ। ਬਿਲਕੁਲ। ਤੇ ਬਾਈ ਫਿਰ ਉੱਥੋਂ ਦਾ ਤੇ ਹੁਣ ਇੱਥੋਂ ਦੀ ਇਸ ਲਾਈਫ ਦਾ?
ਬਹੁਤ ਫਰਕ ਆ ਵੀਰੇ।
ਹਾਂ।
ਉੱਥੇ ਸਵੇਰੇ ਉੱਠ ਕੇ ਕੰਮ 'ਤੇ ਜਾਂਦੇ ਸੀ ਅਤੇ ਇੱਥੇ ਉੱਠ ਕੇ ਜਾਨਵਰਾਂ 'ਚ ਗੇੜਾ ਮਾਰ ਕੇ ਦਸ ਮਿੰਟ ਫੇਰ ਵੀ ਜਾ ਕੇ ਕਹੀਦਾ ਕੋਈ ਗੱਲ ਨਹੀਂ, ਪੈ ਜਾ ਯਾਰ, ਕੋਈ ਚੱਕਰ ਨਹੀਂ।
ਹਾਂਜੀ। ਹਾਂ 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 ਹਾਂ।
ਪੰਜਾਬ ਤਾਂ ਪੰਜਾਬ ਹੀ ਆ, ਇਹ ਤਾਂ ਮਿਲਣਾ ਹੀ ਨਹੀਂ ਗਾ ਕਿਤੇ।
ਪੰਜਾਬ ਹੀ ਆ ਬਾਈ, ਇਹ ਤਾਂ ਹੈ ਬਾਈ। ਨਹੀਂ ਮਿਲਣਾ, ਸਹੀ ਗੱਲ ਆ।
ਹਾਂਜੀ,
ਬਾਕੀ ਜਿਹੜੀ ਬਾਈ ਇੱਥੇ ਆਪਦੇ ਜੜਾਂ 'ਚ ਬਹਿ ਕੇ ਇੱਥੇ ਆਪਦਾ ਨਾਮ ਬਣਦਾ ਵਾ, ਉਹ ਬਾਹਰ ਪੈਸਾ ਪੈਸਾ ਬਣਾ ਕੇ ਕਿੰਨਾ ਮਰਜ਼ੀ ਬਣਾ ਲਓ, ਨਾਂ ਨਹੀਂ ਬਣਦਾ ਨਾ ਬਾਈ।
ਬਿਲਕੁਲ ਵੀਰੇ, ਬਿਲ ਬਿਲਕੁਲ ਵੀਰੇ, ਇਹੀ ਕੰਮ ਤਾਂ ਘੋੜਿਆਂ 'ਚ ਵੀ ਆ।
ਹਾਂਜੀ।
ਘੋੜਿਆਂ 'ਚ ਕਈ ਬੰਦਿਆਂ ਨੇ ਠੱਗੀਆਂ ਲਾ ਕੇ ਉਹੋ ਜਿਹਾ ਨਾਂ ਬਣਾਇਆ ਹੋਇਆ, ਕਈ ਬੰਦਿਆਂ ਨੇ ਨਾਂ ਇਹੋ ਜਿਹਾ ਬਣਾਇਆ ਕਿ ਉਹਨਾਂ ਨੂੰ ਦੁਨੀਆ ਤੋਂ ਜਾਂਦੇ ਆ ਉਹ ਬਜ਼ੁਰਗ ਅਤੇ ਮੇਲੇ ਲੱਗ ਜਾਂਦੇ ਆ ਉੱਥੇ।
ਹਾਂਜੀ। ਮੇਲੇ ਲੱਗ ਜਾਂਦੇ ਆ, ਸਹੀ ਗੱਲ ਆ ਜੀ।
ਅਤੇ ਉਹ ਸੋਚ ਉਹ ਰੱਖੋ ਕਿ ਆਪਾਂ ਕੀ ਕਰਨਾ, ਠੱਗੀਆਂ ਵਾਲੇ ਪਾਸੇ ਨੂੰ ਨਾ ਬਣਾਉਣਾ ਕਿ ਚੰਗੇ ਪਾਸੇ ਨੂੰ ਬਣਾਉਣਾ।
ਹਾਂਜੀ। ਹਾਂ, ਚੰਗੇ ਚੰਗੇ ਪਾਸੇ ਨੂੰ ਬਣਾਉਣਾ, ਗੱਲ ਸਹੀ ਹੈ ਬਾਈ, ਇਹ ਤਾਂ ਹੈ।
ਹਾਂਜੀ,
ਤੇ ਬਾਈ ਇਕੱਲਾ ਫਿਰ ਮਾਰਵਾੜੀ ਦਾ ਕੰਮ ਹੀ ਕਰਦੇ ਹੋ?
ਇਕੱਲਾ ਮਾਰਵਾੜੀ ਦਾ ਵੀਰੇ, ਸ਼ੌਂਕ ਹੀ ਮਾਰਵਾੜੀ ਦਾ।
ਠੀਕ ਹੈ। ਅੱਛਾ।
ਹਾਂਜੀ, ਨੁਕਰੇ ਦਾ ਇੱਕ ਦੋ ਵਾਰ ਕੀਤਾ ਪਰ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ ਅਤੇ ਫਿਰ ਮੈਂ ਮਾਰਵਾੜੀ ਵਾਲੀ।
ਅੱਛਾ।
ਘੋੜੇ ਤਾਂ ਉਹ ਵੀ ਵਧੀਆ ਵਾ, ਪਰ ਹਾਂ ਅਲੱਗ ਅਲੱਗ ਸ਼ੌਂਕ ਆ ਜੀ।
ਠੀਕ ਹੈ ਬਾਈ। ਹਰ ਇੱਕ ਦਾ ਸ਼ੌਂਕ ਆ ਆਪਦਾ ਆਪਦਾ। ਹਾਂ, ਬਾਕੀ ਜੇ ਮੇਰੇ ਹਿਸਾਬ ਨਾਲ ਸਵਾਰੀ ਕਰਨੀ ਹੈ ਮਾਰਵਾੜੀ ਤੇ ਵਾਲੀ ਵਧੀਆ ਹਨਾ।
ਹਾਂਜੀ ਵੀਰੇ, ਮਾਰਵਾੜੀ 'ਤੇ ਵਧੀਆ ਜੀ।
ਤੇ ਸਵਾਰੀ ਕਰਦੇ ਹੋ ਤੁਸੀਂ ਫਿਰ?
ਹਾਂਜੀ, ਮੈਂ ਕਰਦਾ ਘਰੇ। ਹੁਣ ਮੇਰੇ ਕੋਲ ਘੋੜੀ ਸੀਗੀ ਸਵਾਰੀ ਵਾਲੀ, ਉਹ ਉਹ ਪੂਰੀ ਹੋ ਗਈ ਸੀ, ਨਹੀਂ ਉਹ ਬਹੁਤ ਸੋਹਣੀ ਸਵਾਰੀ ਕਰਾਉਂਦੀ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਬਾਈ।
ਹਾਂਜੀ, ਕਿਉਂਕਿ ਸਾਰੇ ਜਾਨਵਰ ਤਾਂ ਸਵਾਰੀ 'ਤੇ ਕੱਢੇ ਨਹੀਂ ਜਾਂਦੇ, ਫਿਰ ਇੱਕ ਅੱਧਾ ਸੋਚ ਕੇ ਕੱਢਿਆ ਜਾਂਦਾ ਜਿਹੜਾ ਸਾਊ ਸੀਲ ਆ ਵਧੀਆ।
ਹਾਂਜੀ ਹਾਂਜੀ। ਹਾਂ ਹਾਂ। ਠੀਕ ਹੈ। ਇਹ ਫਿਰ ਜਿਹੜੀ ਅ, ਜਿਵੇਂ ਹੁਣ ਨਵ- ਨਵੀਆਂ ਵਛੇਰੀਆਂ ਆ ਰਹੀਆਂ ਵਾ, ਉਹਨਾਂ ਨੂੰ ਫਿਰ ਰਾਈਡਿੰਗ ਤੇ ਕਿਸੇ ਨੂੰ ਨਹੀਂ ਲਾਉਂਦੇ ਗਏ ਐ?
ਹਾਂਜੀ, ਨਹੀਂ ਵੀਰੇ, ਚਾਲ ਤਾਂ ਪਾਵਾਂਗੇ, ਚਾਲ ਪਾਉਂਦੇ ਆ, ਚਾਲ ਪਾਉਂਦੇ ਆ ਅਤੇ ਪਰ ਰਾਈਡਿੰਗ 'ਤੇ ਨਹੀਂ।
ਚਾਲ ਸਾਰਿਆਂ ਨੂੰ। ਅੱਛਾ। ਠੀਕ ਹੈ।
ਹਾਂਜੀ, ਉਹਨਾਂ ਨੂੰ ਬਰੀਡ ਬਰੀਡਿੰਗ 'ਤੇ ਕੰਮ ਕਰਾਂਗੇ ਅਤੇ ਜਾਂ ਸੇਲ ਦਾ ਕਰਾਂਗੇ।
ਠੀਕ ਆ। ਯਾਨੀ ਕਿ ਵੀ ਹੁਣ ਤੁਸੀਂ ਬਈ ਛੇ ਸਾਲਾਂ ਦੇ ਵਿੱਚ ਆਪਦੇ ਕੋਲੇ ਜਾਨਵਰ ਟੌਪ ਦੇ ਇਹੋ ਜਿਹੇ ਕਰ ਲਏ ਵੀ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਬਰੀਡਿੰਗ ਕਰਕੇ ਵੀਰੇ ਜਿਹੜੇ ਵਛੇਰੇ ਸੀ ਉਹ ਸੇਲ ਕੀਤੇ ਆ ਅਤੇ ਜਿਹੜੀਆਂ ਵਛੇਰੀਆਂ ਚੰਗੀਆਂ ਸੀ ਉਹ ਆਪਦੇ ਘਰੇ ਰੱਖੀਆਂ।
ਹਾਂਜੀ। ਠੀਕ ਹੈ ਬਾਈ।
ਜਿਹੜੀਆਂ ਉਹਨਾਂ ਦੀਆਂ ਮੰਨ ਲਓ ਭਲਾ ਮਾਵਾਂ ਸੀਗੀਆਂ, ਕਿਸੇ ਨੇ ਕੁਛ ਕਹਿ ਕੇ ਦਿੱਤੀਆਂ, ਕੁਛ ਕਹਿ ਕੇ ਦਿੱਤੀਆਂ, ਉਹਨਾਂ ਨੂੰ ਮੈਂ ਸੇਲ ਕੀਤਾ, ਪਰ ਉਹ ਜਦੋਂ ਹੁਣ ਉਹ ਬੱਚੀਆਂ ਨੇ ਸੂਣਾ ਤੇ ਮੈਨੂੰ ਕੋਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਊਗੀ, ਕਿਉਂਕਿ ਉਹ ਵੀ ਮੇਰੀਆਂ ਹੋਮ ਬਰੀਡ ਹੋਣਗੀਆਂ।
ਹੂੰ ਹੂੰ ਹਾਂ, ਸਹੀ ਆ ਬਾਈ। ਹੋਮ ਬਰੀਡ ਹੋ ਗਈਆਂ।
ਹਾਂਜੀ, ਇਸ ਟਾਈਮ ਹੈਗੀਆਂ ਵੀਰੇ ਨੌ ਦਸ ਵਛੇਰੀਆਂ ਘਰੇ।
ਕਿੰਨੀਆਂ ਵਛੇਰੀਆਂ ਬਾਈ ਹੁਣ? ਅੱਛਾ ਜੀ, ਤੇ ਘੋੜੀਆਂ ਵੀ ਹੈਗੀਆਂ ਵੱਡੀਆਂ?
ਹਾਂਜੀ, ਘੋੜੀਆਂ ਵੀ ਹੈਗੀਆਂ, ਬਰੂਡ ਮੈਰਾਂ ਹੈਗੀਆਂ ਵੀਰੇ, ਪੰਜ ਘੋੜੀਆਂ ਵਾ, ਚੰਗੀਆਂ ਘੋੜੀਆਂ, ਚੰਗੇ ਬੱਚੇ ਪੈਦਾ ਕਰਨ ਵਾਲੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ
ਇਹ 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 ਹੁੰਦਾ ਅਸਲ ਬਰੀਡਰ ਜਿਹੜਾ ਵੀ ਬਰੀਡਿੰਗ ਕਰਨੀ ਹੈ ਨਾ ਬਾਈ, ਕਿਉਂਕਿ ਤੁਸੀਂ ਆਹ ਲਾਲਚ ਨਹੀਂ ਕੀਤਾ ਪੈਸਾ ਵੱਟ ਲਈਏ, ਪੈਸਾ ਖਵਾਇਆ ਹੀ ਜਾਂਦੇ ਹੋ ਹਜੇ ਤੱਕ।
ਹਾਂਜੀ ਵੀਰੇ। ਨਾ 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 ਵੀਰੇ, ਹਾਂ ਖਵਾਇਆ ਵੀਰੇ, ਖਵਾਇਆ ਖਵਾਇਆ, ਨੋ ਡਾਊਟ।
ਹਾਂ
ਕਿ ਸ਼ੌਂਕ ਹੀ ਇਹ ਸੀਗਾ ਕਿ ਬਹੁਤ ਦੋਸਤਾਂ ਨੇ ਕਹਿਣਾ ਤੂੰ ਸ਼ੋਆਂ 'ਤੇ ਜਾਨਵਰ ਸ਼ੋਅ ਵਾਲਾ ਲੈ, ਫਲਾਨਾ ਲੈ, ਪਰ ਮੇਰਾ ਸ਼ੌਂਕ ਇਹ ਸੀਗਾ ਕਿ ਜਿਸ ਦਿਨ ਮੇਰਾ ਆਪਦੇ ਘਰੇ ਬੱਚਾ ਤਿਆਰ ਹੋਊਗਾ ਉਹ ਸ਼ੋਅ 'ਚ ਲੈ ਕੇ ਜਾਊਂਗਾ, ਕਿ ਹੋਮ ਬਰੀਡ ਹੀ ਲੈ ਕੇ ਜਾਣਾ, ਨਹੀਂ ਉਵੇਂ ਨਹੀਂ ਜਾਣਾ।
ਹਾਂਜੀ, ਹੂੰ, ਬਿਲਕੁਲ। ਕਈ ਬੰਦੇ ਬਾਈ ਉਹੀ ਆ ਨਾ ਗੱਲ ਵੀ ਬਿਜ਼ਨਸ ਸੋਚ ਕੇ ਤੁਰਦੇ ਇਸ ਕੰਮ ਨੂੰ।
ਹਾਂਜੀ।
ਤੁਸੀਂ ਬਿਜ਼ਨਸ ਸੋਚ ਕੇ ਨਹੀਂ ਤੁਰੇ, ਤੁਸੀਂ ਬਰੀਡਿੰਗ ਵਾਲੇ ਪਾਸੇ ਪੈ ਗਏ, ਬਿਜ਼ਨਸ ਤੁਹਾਡੇ ਮਗਰ ਹੁਣ ਭੱਜਿਆ ਤੁਰਿਆ ਆਉਂਦਾ ਵਾ।
ਨਹੀਂ ਜੀ, ਉਹ ਤਾਂ ਵੀਰੇ ਜਦੋਂ ਤੁਸੀਂ ਆਪਦੀਆਂ ਘੋੜੀਆਂ ਚੰਗੇ ਘੋੜਿਆਂ ਤੋਂ ਮਿਲਾਉਣੀਆਂ ਤੇ ਉਹਨਾਂ ਦੇ ਚੰਗੇ ਆਉਣੇ ਆ ਤੇ ਆਟੋਮੈਟਿਕ ਹੀ ਫਿਰ ਫਿਰ ਤੁਹਾਡਾ ਕੰਮ ਵੀ ਚੱਲ ਪੈਣਾ, ਕਿਉਂਕਿ ਆਟੋਮੈਟਿਕ ਹੀ ਚੱਲਣਾ ਤੁਸੀਂ।
ਹਾਂਜੀ, ਗਾਂਹ ਬੱਚੇ ਤਿਆਰ ਕਰ ਲਏ। ਹਾਂਜੀ, ਹਾਂ। ਹੁਣ ਜਦੋਂ ਮੰਨ ਲਓ ਵੀ ਇਹ ਵਛੇਰੀਆਂ ਆਪਣੀਆਂ ਆਉਣ ਲੱਗ ਗਈਆਂ, ਇਹਨਾਂ ਦੇ ਬੱਚੇ ਆਉਣ ਲੱਗ ਗਏ ਬਾਈ, ਉਹ ਫਿਰ ਬਿਜ਼ਨਸ ਆ ਸਾਰਾ ਆਪਣਾ।
ਹਾਂਜੀ, ਬਿ ਬਿਲਕੁਲ ਬਿਲਕੁਲ ਵੀਰੇ। ਮੰਨ ਲਓ ਹੁਣ ਦਸ ਬੱਚੀਆਂ ਤੁਹਾਡੇ ਘਰੇ ਸੂੰਦੀਆਂ, ਤੁਸੀਂ ਇੱਕ ਦੋ ਰੱਖ ਲਓਗੇ ਤੇ ਬਾਕੀ ਤਾਂ ਤੁਹਾਨੂੰ ਸੇਲ ਕਰਨੀਆਂ ਹੀ ਪੈਣੀਆਂ।
ਹਾਂਜੀ ਹਾਂਜੀ ਹਾਂਜੀ, ਸੇਲ ਕਰਨੀਆਂ ਪੈਣੀਆਂ। ਹਾਂਜੀ, ਇਹ ਤਾਂ ਹੈ ਬਾਈ। ਨਹੀਂ, ਇਹ ਬਹੁਤ ਵਧੀਆ ਗੱਲ ਆ, ਪਰ ਇਹ ਆ ਇਹਦੇ ਲਈ ਇਹ ਆ ਵੀ ਬਾਈ ਨੇ ਛੇ ਸਾਲ ਦਾ ਯਾਨੀ ਕਿ ਸਬਰ ਰੱਖਿਆ ਵਾ ਤੇ ਪੈਸਾ ਖਵਾਇਆ ਵਾ। ਗੱਲ ਉਹੀ ਹੈ, ਮੁੜ ਕੇ ਆਉਂਦੀ ਪੈਸੇ ਤੇ ਆ ਜਾਂਦੀ ਆ ਬਾਈ। ਜੇ ਤਾਂ ਤੁਹਾਡੇ ਕੋਲੇ ਹੈਗੀ ਆ ਤਾਂ ਫਿਰ ਤੁਸੀਂ ਇਸ ਪਾਸੇ ਆ ਜਾਓ ਤੇ ਆਓ ਫਿਰ ਬਾਈ ਵਾਂਗੂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਤੇ ਬਾਕੀ ਬਾਈ ਨਾਲ ਜ਼ਿਆਦਾ ਜਾ ਗੱਲਬਾਤ ਜਿਹੜੀ ਆਪਾਂ ਫਾਰਮ ਤੇ ਜਾ ਕੇ ਫੇਰ ਕਿਸੇ ਦਿਨ ਕਰਾਂਗੇ, ਹਨਾ ਬਾਈ, ਨਾਲੇ ਆਪਾਂ ਸਾਰੇ ਜਾਨਵਰ ਦੇਖਾਂਗੇ।
ਬਿਲਕੁਲ ਵੀਰੇ, ਬਿਲਕੁਲ, welcome, ਜ਼ਰੂਰ ਜ਼ਰੂਰ ਵੀਰੇ, ਜੇ ਮਰਜ਼ੀ।
ਹਾਂ, ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ ਜਾਣਕਾਰੀ ਦੇਣ ਲਈ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ।